ਸੁਪਰੀਮ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ 18 ਸਤੰਬਰ ਤੱਕ ਅਲਟੀਮੇਟਮ ਦਿੱਤਾ। 17 ਸਤੰਬਰ ਤੱਕ ਸਰਕਾਰ ਨੂੰ ਹੁਣ ਜਵਾਬ ਦਾਇਰ ਕਰਨਾ ਹੋਵੇਗਾ। ਅਸਲ ਦੇ ਵਿੱਚ ਸੁਖਨਾ ਰੱਖ ਦਾ ਈਕੋ ਜ਼ੋਨ ਤੈਅ ਕਰਨ ਲਈ ਪੰਜਾਬ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਿਆ ਔਰ ਕਈ ਰਸੂਖਵਾਨਾਂ ਦੇ ਫਾਰਮ ਹਾਊਸ ਆ ਸਕਦੇ ਨੇ ਇਸ ਘੇਰੇ ਦੇ ਵਿੱਚ, ਔਰ ਸੁਪਰੀਮ ਕੋਰਟ ਨੇ 10 ਕਿਲੋਮੀਟਰ ਤੱਕ ਵਧਾ ਸਕਦਾ ਈਕੋ ਜ਼ੋਨ ਦਾ ਘੇਰੇ ਦੇ ਨੂੰ ਲੈ ਕੇ ਹੀ ਇਹ ਹੁਣ ਜਵਾਬ ਮੰਗਿਆ। ਅਸਲ ਦੇ ਵਿੱਚ ਸੁਖਨਾ ਜੰਗਲੀ ਜੀਵ ਰੱਖ ਦੀ eco sensitive zone ਵਾਤਾਵਰਣ ਪੱਖੋਂ ਸੰਵੇਦਨਸ਼ੀਲ ਖੇਤਰ ਵਜੋਂ ਹੱਦਬੰਦੀ ਦੇ ਰਫੜ ਦੇ ਦਰਜਨਾਂ ਸਿਆਸੀ ਤੇ ਪ੍ਰਸ਼ਾਸਨਿਕ ਰਸੂਖਵਾਨਾਂ ਨੂੰ ਸੁੱਕਣੇ ਪਾ ਦਿੱਤਾ ਹੈ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਇੱਕ ਅਲਟੀਮੇਟਮ ਦਿੱਤਾ ਹੈ ਕਿ eco sensitive zone ਦੀ ਹੱਦਬੰਦੀ 18 ਸਤੰਬਰ ਤੱਕ ਤੈਅ ਕੀਤੀ ਜਾਵੇ ਤੇ ਨਾ ਕੀਤੇ ਜਾਣ ਦੀ ਸੂਰਤ ਵਿੱਚ ਆਖਰੀ ਫੈਸਲਾ ਸੁਪਰੀਮ ਕੋਰਟ ਸੁਣਾ ਸਕਦਾ ਹੈ। ਸੁਪਰੀਮ ਕੋਰਟ ਇਸ ਮਸਲੇ ਦੀ ਸੁਣਵਾਈ ਹੁਣ 18 ਸਤੰਬਰ ਨੂੰ ਕਰੇਗਾ। ਪੰਜਾਬ ਕੈਬਨਿਟ ਨੇ 9 ਅਗਸਤ 2013 ਨੂੰ ਸੁਖਨਾ ਰੱਖ ਦੇ ਈਕੋ ਜ਼ੋਨ ਦਾ ਘੇਰਾ 100 ਮੀਟਰ ਕੀਤੇ ਜਾਣ ਦੀ ਸਿਫਾਰਿਸ਼ ਕੀਤੀ ਸੀ। ਉਸ ਸਮੇਂ ਸੂਬੇ ਅੰਦਰ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ। ਸੁਪਰੀਮ ਕੋਰਟ 'ਚ ਇੱਕ ਰਿਟ ਪਟੀਸ਼ਨ ਦੇ ਸੰਦਰਭ ਦੇ ਵਿੱਚ 3 ਜੂਨ 2022 ਨੂੰ ਆਏ ਫੈਸਲੇ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੇ 9 ਫਰਵਰੀ 2023 ਨੂੰ ਈਕੋ ਜ਼ੋਨ ਦੀ ਹੱਦਬੰਦੀ 100 ਮੀਟਰ ਤੱਕ ਤੈਅ ਕਰਨ ਦੀ ਤਜਵੀਜ਼ ਭੇਜੀ ਸੀ। ਇਸ ਤਾਜ਼ਾ ਤਜਵੀਜ਼ ਦੇ ਵਿੱਚ ਇਹ 100 ਮੀਟਰ ਦੀ ਤੈਅ ਹੱਦ ਕੀਤੀ ਗਈ ਸੀ। ਸੁਪਰੀਮ ਕੋਰਟ ਨੇ ਮੁੜ 14 ਫਰਵਰੀ 2024 ਨੂੰ ਹੁਕਮ ਪਾਸ ਕੀਤੇ ਤਾਂ ਪੰਜਾਬ ਸਰਕਾਰ ਨੇ ਤਰਕ ਦਿੱਤਾ ਕਿ ਜੇ eco sensitive zone ਦਾ ਘੇਰਾ 100 ਮੀਟਰ ਤੋਂ ਵੱਧ ਰੱਖਿਆ ਜਾਂਦਾ ਤਾਂ ਇਸ ਨਾਲ ਬਹੁਤ ਹੀ ਸਾਰੇ ਵਪਾਰਕ ਅਦਾਰੇ, ਧਾਰਮਿਕ ਸਥਾਨ ਤੇ ਖੇਤੀ ਦਾ ਖੇਤਰ ਪ੍ਰਭਾਵਿਤ ਹੋਵੇਗਾ ਤੇ ਲੋਕਾਂ ਨੂੰ ਮੁਸ਼ਕਲਾਂ ਆਉਣਗੀਆਂ। ਹੁਣ ਸੁਪਰੀਮ ਕੋਰਟ ਨੇ 24 ਜੁਲਾਈ 2024 ਨੂੰ ਆਖਰੀ ਪੇਸ਼ੀ ਤੇ ਪੰਜਾਬ ਨੂੰ ਅਲਟੀਮੇਟਮ ਦਿੱਤਾ ਤੇ ਪੰਜਾਬ ਦੇ ਐਡਵੋਕੇਟ ਜਨਰਲ ਨੇ ਸੋਧੀ ਹੋਈ ਤਜਵੀਜ਼ ਪੇਸ਼ ਕਰਨ ਦਾ ਭਰੋਸਾ ਦਿੱਤਾ। ਸੁਪਰੀਮ ਕੋਰਟ ਦੇ ਜੂਨ 2022 ਦੇ ਹੁਕਮਾਂ ਅਨੁਸਾਰ ਜੰਗਲੀ ਜੀਵ ਰੱਖ ਦਾ ਘੱਟੋ ਘੱਟ 1 ਕਿਲੋਮੀਟਰ ਦਾ ਖੇਤਰ eco sensitive zone ਵਿੱਚ ਹੋਣਾ ਚਾਹੀਦਾ। ਪ੍ਰਾਪਤ ਵੇਰਵਿਆਂ ਅਨੁਸਾਰ ਸੁਖਨਾ ਦੇ ਰੱਖ ਦੇ 10 ਕਿਲੋਮੀਟਰ ਦੇ ਖੇਤਰ ਨੂੰ ਈਕੋ ਜ਼ੋਨ ਐਲਾਨਿਆ ਜਾਂਦਾ ਹੈ ਤਾਂ ਇਸ ਨਾਲ ਵੀਆਈਪੀ ਲੋਕਾਂ ਦੇ 46 ਫਾਰਮ ਹਾਊਸ ਪ੍ਰਭਾਵਿਤ ਹੋਣਗੇ। ਜੋ ਈਕੋ ਜ਼ੋਨ ਦੀ ਹੱਦਬੰਦੀ 1 ਕਿਲੋਮੀਟਰ ਦੇ ਖੇਤਰ ਤੱਕ ਕੀਤੀ ਜਾਂਦੀ ਹੈ ਤਾਂ 17 ਫਾਰਮ ਹਾਊਸ ਪ੍ਰਭਾਵਿਤ ਹੋਣਗੇ। ਇਹਨਾਂ ਫਾਰਮ ਹਾਊਸਾਂ ਦੀ ਮਾਲਕੀ ਇੱਕ ਸਾਬਕਾ ਡੀਜੀਪੀ ਕੋਲ ਅਤੇ ਦੋ ਹੋਰ ਆਈਪੀਐਸ ਅਫਸਰਾਂ ਦੇ ਫਾਰਮ ਹਾਊਸ ਹਨ। ਇੱਕ ਕਰਨਲ ਦੇ ਵੀ ਤਿੰਨ ਫਾਰਮ ਹਾਊਸ ਹਨ ਤੇ ਇੱਕ ਸਾਬਕਾ ਵਿਧਾਇਕ ਤੋਂ ਇਲਾਵਾ ਕਈ ਵਕੀਲਾਂ ਦੇ ਵੀ ਫਾਰਮ ਹਾਊਸ ਹਨ। 1 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਿੰਡ ਕਰੌਰ, ਪਿੰਡ ਕਾਨੇ ਦਾ ਕਾਵਾੜਾ ਅਤੇ ਇੱਕ ਹੋਰ ਪਿੰਡ ਦੇ ਫਾਰਮ ਹਾਊਸ ਆ ਜਾਣਗੇ। ਇਸ ਦੇ ਡਰੋਂ ਇੱਕ ਬਜ਼ੁਰਗ ਅਕਾਲੀ ਦਲ ਸਿਆਸਤਦਾਨ ਤੇ ਇੱਕ ਸਾਬਕਾ ਕਾਂਗਰਸੀ ਮੰਤਰੀ ਵੀ ਸਰਕਾਰ ਦੇ ਦੁਆਲੇ ਚੱਕਰ ਕੱਟ ਰਿਹਾ। ਜੋ ਈਕੋ ਜ਼ੋਨ ਦਾ ਘੇਰਾ 1 ਕਿਲੋਮੀਟਰ ਤੋਂ 2.5 ਕਿਲੋਮੀਟਰ ਤੱਕ ਹੁੰਦਾ ਤਾਂ 11 ਵੱਡੇ ਫਾਰਮ ਹਾਊਸ ਵੀ ਮਾਰ ਹੇਠ ਆ ਜਾਣੇ ਨੇ, ਜੋ ਪਿੰਡ ਟਾਂਡੀ ਦੇ ਪਿੰਡ ਮਸੋਲ ਵਿੱਚ ਪੈਂਦੇ ਨੇ।
ਇਹਨਾਂ ਵਿੱਚ ਇੱਕ ਸਾਬਕਾ IAS ਅਧਿਕਾਰੀ, ਸਾਬਕਾ IPS ਅਧਿਕਾਰੀ ਅਤੇ ਦੋ ਸਾਬਕਾ ਵਿਧਾਇਕਾਂ ਦੇ ਫਾਰਮ ਹਾਊਸ ਵੀ ਇਸੇ ਖੇਤਰ ਵਿੱਚ ਆਉਂਦੇ ਨੇ। ਈਕੋ ਜ਼ੋਨ ਦਾ ਘੇਰਾ 2.5 ਤੋਂ 5 ਕਿਲੋਮੀਟਰ ਕੀਤੇ ਜਾਣ ਦੀ ਸੂਰਤ ਦੇ ਵਿੱਚ 9 ਫਾਰਮ ਹਾਊਸ ਆਪਣੇ ਨਿਸ਼ਾਨੇ ਤੇ ਲੈ ਲਵੇਗਾ, ਜਿਹੜੇ ਕਿ ਪਿੰਡ ਸ਼ੰਕੂ, ਪਿੰਡ ਪੜਛ ਤੇ ਪਿੰਡ ਮਾਜਰੀ ਵਿੱਚ ਪੈਂਦੇ ਹਨ। ਇਸ ਵਿੱਚ ਬਾਬੂ ਆਸਾਰਾਮ ਦਾ ਫਾਰਮ ਹਾਊਸ ਵੀ ਸ਼ਾਮਲ ਹੈ। ਈਕੋ ਜ਼ੋਨ ਦਾ ਖੇਤਰ 5 ਤੋਂ 10 ਕਿਲੋਮੀਟਰ ਕੀਤੇ ਜਾਣ ਤੇ ਇਸ ਦੀ ਮਾਰ 'ਚ ਪਿੰਡ ਪੜੋਲ, ਪਿੰਡ ਛੋਟੀ ਬੜੀ ਨੰਗਲ ਦੇ ਕਰੀਬ 9 ਫਾਰਮ ਹਾਊਸ ਆ ਜਾਣੇ ਨੇ। ਇਹਨਾਂ ਫਾਰਮ ਹਾਊਸਾਂ ਦੀ ਮਾਲਕੀ 'ਚ ਇੱਕ ਸਾਬਕਾ ਸੰਸਦ ਮੈਂਬਰ ਕੋਲ ਵੀ ਹੈ, ਇੱਕ ਪੱਤਰਕਾਰ ਦਾ ਵੀ ਫਾਰਮ ਹਾਊਸ ਹੈ ਜੋ ਮਾਲਕ ਹੈ। ਪੰਜਾਬ ਸਰਕਾਰ ਹੁਣ ਈਕੋ ਜ਼ੋਨ ਦੀ ਹੱਦਬੰਦੀ ਦਾ ਫੈਸਲਾ 18 ਸਤੰਬਰ ਤੋਂ ਪਹਿਲਾਂ ਕਰਨਾ ਪੈਣਾ, ਜਿਸ ਦਾ ਏਜੰਡਾ ਆਗਾਮੀ ਬੈਠਕ ਵਿੱਚ ਲੱਗ ਸਕਦਾ। ਆਗਾਮੀ ਜਿਹੜੀ ਹੋਣ ਵਾਲੀ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਹੈ, ਉਹਦੇ 'ਚ ਚਰਚਾ ਹੋਣੀ ਲਾਜ਼ਮੀ ਹੈ, ਕਿਉਂਕਿ ਸੁਪਰੀਮ ਕੋਰਟ ਵੱਲੋਂ 18 ਸਤੰਬਰ ਤੱਕ ਪੰਜਾਬ ਸਰਕਾਰ ਨੂੰ ਅਲਟੀਮੇਟਮ ਦਿੱਤਾ ਕਿ ਜਿਹੜਾ ਈਕੋ ਜ਼ੋਨ ਆ, ਉਹਦਾ ਜਿਹੜਾ ਘੇਰਾ ਵਾ ਫਿਕਸ ਕੀਤਾ ਜਾਵੇ। ਇਸ ਨਾਲ ਜਿੱਥੇ ਪੰਜਾਬ ਸਰਕਾਰ ਦੀਆਂ ਨੀਂਦਰਾਂ ਗਵਾਚ ਗਈਆਂ ਨੇ, ਉੱਥੇ ਵੱਡੇ ਵੱਡੇ IAS officer, ਵੱਡੇ ਵੱਡੇ IPS ਤੇ ਵੱਡੇ ਵੱਡੇ ਪੋਲੀਟੀਸ਼ੀਅਨ ਵੀ, ਉਹਨਾਂ ਦੇ ਵੀ ਜਿਹੜੇ ਨੇ ਮਾੜੇ ਦਿਨ ਜਿਹੜੇ ਨੇ ਸਿਰ ਤੇ ਮੰਡਰਾਉਣ ਲੱਗ ਪਏ ਨੇ, ਕਿਉਂਕਿ ਫਿਰ ਜੇ ਘੇਰਾ ਵੱਧ ਗਿਆ ਤਾਂ ਉਹਨਾਂ ਦੇ ਫਾਰਮ ਹਾਊਸ ਤੇ ਬੁਲਡੋਜ਼ਰ ਚੱਲਣੇ ਵੀ ਸਰਕਾਰ ਵੱਲੋਂ ਲਾਜ਼ਮੀ ਆ, ਕਿਉਂਕਿ ਇਹ ਬਹੁਤ ਹੀ ਸੈਂਸਿਟਿਵ ਏਰੀਆ ਵਾ। ਲੇਕਿਨ ਜਦੋਂ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ ਸੀ, ਉਹਨਾਂ ਨੇ 2013 ਦੇ ਵਿੱਚ 100 ਮੀਟਰ ਦਾ ਘੇਰਾ ਵਧਾਉਣ ਦਾ ਫੈਸਲਾ ਕੀਤਾ, ਜੋ ਕਿ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਹੋ ਗਈ ਸੀ, ਕਿਉਂਕਿ ਇਹਦੇ ਵਿੱਚ ਬਹੁਤ ਵੱਡੇ ਰਸੂਖ ਵਾਲੇ ਲੋਕ ਹੈ ਜਿਨ੍ਹਾਂ ਦੇ ਕਹਿਣ ਤੇ ਸਰਕਾਰਾਂ ਚੱਲਦੀਆਂ ਨੇ, ਜਿਨ੍ਹਾਂ ਦੇ ਕਹਿਣ ਤੇ ਕਾਨੂੰਨ ਬਦਲਦੇ, ਜਿਨ੍ਹਾਂ ਦੇ ਕਹਿਣ ਤੇ ਡਰਾਫਟ ਪਾਲਿਸੀਆਂ ਤਿਆਰ ਹੁੰਦੀਆਂ, ਜਿਨ੍ਹਾਂ ਦੇ ਕਹਿਣ ਤੇ ਕੈਬਨਿਟ ਮੀਟਿੰਗਾਂ ਹੁੰਦੀਆਂ ਨੇ। ਅਜਿਹੀ ਸਥਿਤੀ ਦੇ ਵਿੱਚ ਇਹ ਹੁਣ ਜਦ ਮਸਲਾ ਸੁਪਰੀਮ ਕੋਰਟ ਦਾ, ਤੇ ਇਹਦੇ ਨਾਲ ਇਹ ਕਿ ਜੇ ਉੱਥੇ ਹੌਲੀ ਹੌਲੀ ਫਾਰਮ ਹਾਊਸ ਬਣਨੇ ਸ਼ੁਰੂ ਹੋ ਗਏ ਤੇ ਲਾਜ਼ਮੀ ਤੌਰ ਤੇ ਜਿਹੜੇ ਜੰਗਲੀ ਜੀਵ ਆ ਉਹਨਾਂ ਦੇ ਜਨ ਜੀਵਨ ਜਿਹੜਾ ਪ੍ਰਭਾਵਿਤ ਹੋਏਗਾ। ਇਸੇ ਕਰਕੇ ਸੁਪਰੀਮ ਕੋਰਟ ਨੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਰਸੂਖਵਾਨ ਹੀ ਡਰੇ ਹੋਏ ਨੇ ਜ਼ਿਆਦਾਤਰ। ਹਾਲਾਂਕਿ ਜੇ ਪੰਜਾਬ ਸਰਕਾਰ ਅਗਰ ਪੁਰਾਣੇ ਜਿਹੜੇ ਈਕੋ ਜ਼ੋਨ ਸੈਂਸਿਟਿਵ ਏਰੀਆ ਰੱਖਦੀ ਹੈਗੀ ਤੇ ਲਾਜ਼ਮੀ ਤੌਰ ਤੇ ਕਈਆਂ ਦੇ ਜਿਹੜੇ ਸੁਪਨੇ ਨੇ ਉਹ ਚਕਨਾਚੂਰ ਹੋ ਜਾਣਗੇ। ਬਹੁਤੇ ਉਹ ਲੋਕ ਨੇ ਜਿਨ੍ਹਾਂ ਕੋਲ ਮੋਟਾ ਪੈਸਾ, ਔਰ ਮੋਟਾ ਪੈਸਾ ਦੇ ਚੱਲਦੇ ਹੀ ਇਹਨਾਂ ਲੋਕਾਂ ਨੇ ਉੱਥੇ ਕਰੋੜਾਂ ਰੁਪਏ ਦੇ ਫਾਰਮ ਹਾਊਸ ਬਣਾਏ, ਜਿਸ ਕਰਕੇ ਸਾਰਿਆਂ ਦੀਆਂ ਜਿਹੜੀਆਂ ਨੀਂਦਾਂ ਨੇ ਉਹ ਗਵਾਚ ਗਈਆਂ ਨੇ, ਕਿਉਂਕਿ ਸੁਪਰੀਮ ਕੋਰਟ 10 ਕਿਲੋਮੀਟਰ ਤੱਕ ਘੇਰਾ ਵਧਾ ਸਕਦਾ। ਅਗਰ ਸੁਪਰੀਮ ਕੋਰਟ ਨੇ 10 ਕਿਲੋਮੀਟਰ ਤੱਕ ਘੇਰਾ ਵਧਾ ਦਿੱਤਾ ਤਾਂ ਪੰਜਾਬ ਫਿਰ ਇਹਨਾਂ ਸਾਰੇ ਰਸੂਖਵਾਨ ਹੈ, ਜਿਨ੍ਹਾਂ 'ਚ ਪੋਲੀਟੀਸ਼ੀਅਨ, ਅਫਸਰ ਸ਼ਾਮਲ ਨੇ, ਉਹਨਾਂ ਨੂੰ ਭਾਜੜਾਂ ਪੈ ਜਾਣਗੀਆਂ, ਕਿਉਂਕਿ ਪੰਜਾਬ ਨੇ ਇਸ ਮਾਮਲੇ 'ਚ ਕੋਈ ਵੀ ਢਿੱਲ ਵਰਤੀ ਤਾਂ ਸੁਪਰੀਮ ਕੋਰਟ ਈਕੋ ਜ਼ੋਨ ਦਾ ਘੇਰਾ 10 ਕਿਲੋਮੀਟਰ ਤੱਕ ਵੀ ਵਧਾ ਸਕਦਾ। ਸੁਖਨਾ ਰੱਖ ਦਾ ਕੁੱਲ ਰਕਬਾ 26 ਵਰਗ ਕਿਲੋਮੀਟਰ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ 2 ਕਿਲੋਮੀਟਰ ਤੋਂ ਵਧਾ ਕੇ 2.75 ਕਿਲੋਮੀਟਰ ਤੱਕ ਖੇਤਰ ਦੇ ਈਕੋ ਜ਼ੋਨ ਲਾ ਲਿਆ, ਤੇ ਉਸੇ ਪੈਟਰਨ ਤੇ ਹਰਿਆਣਾ ਤੇ ਪੰਜਾਬ ਦੇ ਈਕੋ ਜ਼ੋਨ ਐਲਾਨੇ ਜਾਣ ਦੀ ਆਸ ਰੱਖੀ ਜਾ ਸਕਦੀ ਹੈ। ਇਸ ਜੰਗਲੀ ਰੱਖ ਦਾ 90% ਖੇਤਰ ਪੰਜਾਬ ਤੇ ਹਰਿਆਣਾ 'ਚ ਪੈਂਦਾ ਤੇ ਪੰਜਾਬ ਵਿੱਚ ਇਸ ਵੇਲੇ 13 ਜੰਗਲੀ ਜੀਵ ਰੱਖਾਂ ਹਨ।
ਜਿਸ ਨੂੰ ਛੇੜਖਾਨੀ ਕੀਤੀ ਜਾ ਰਹੀ ਹੈ। ਲੇਕਿਨ ਹੁਣ ਸੁਪਰੀਮ ਕੋਰਟ ਨੇ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਇਹ ਕਹਿ ਦਿੱਤਾ ਹੈਗਾ ਕਿ ਅਗਰ 18 ਸਤੰਬਰ ਤੱਕ ਕੋਈ ਜਵਾਬ ਨਾ ਦਿੱਤਾ ਗਿਆ, ਲਿਖਤੀ ਤੌਰ ਤੇ ਪੇਸ਼ੀ ਨਾ ਹੋਈ, ਤਾਂ ਫਿਰ ਸੁਪਰੀਮ ਕੋਰਟ ਫੈਸਲਾ ਖੁਦ ਲੈ ਜਾਏਗਾ ਤੇ ਉਸ ਤੋਂ ਬਾਅਦ ਉਹ ਸਰਕਾਰ ਨੂੰ ਲਾਗੂ ਕਰਨਾ ਪਏਗਾ। ਦੇਖਦੇ ਹਾਂ ਕਿ ਅਗਲੀ ਕੈਬਨਿਟ ਮੀਟਿੰਗ ਦੇ ਵਿੱਚ ਇਹ ਏਜੰਡਾ ਵਿਚਾਰਿਆ ਜਾ ਸਕਦਾ ਜਾਂ ਨਹੀਂ। ਤੇ ਲਾਜ਼ਮੀ ਤੌਰ ਤੇ ਉਹਨਾਂ ਲੋਕਾਂ ਦੀਆਂ ਨੀਂਦਰਾਂ ਉੱਡ ਗਈਆਂ ਨੇ ਜਿਨ੍ਹਾਂ ਨੇ ਇਹਨਾਂ ਏਰੀਆ ਦੇ ਵਿੱਚ ਆਪਣੇ ਵੱਡੇ ਵੱਡੇ ਆਲੀਸ਼ਾਨ ਫਾਰਮ ਹਾਊਸ ਬਣਾਏ ਸਨ। ਵੱਡਾ ਝਟਕਾ ਪੰਜਾਬ ਸਰਕਾਰ ਵਾਸਤੇ ਵੀ ਤੇ ਰਸੂਖਵਾਨਾਂ ਵਾਸਤੇ ਵੀ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।